ਕਿਸਾਨ ਦੋਸਤੋ, ਕੁਝ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸੀਐਮ ਮਾਨ ਵੱਲੋਂ ਇਹ ਇੱਕ ਬਿਆਨ ਦਿੱਤਾ ਗਿਆ ਸੀਗਾ ਕਿ ਪੂਸਾ ਚੁਤਾਲੀ ਅਸੀਂ ਦੀ ਖਰੀਦ ਅਸੀਂ ਨਹੀਂ ਕਰਾਂਗੇ। ਕਿਸਾਨ ਦੋਸਤੋ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਵੀ ਕਿਸਾਨ ਵੀਰ ਨੇ ਪੂਸਾ ਚੁਤਾਲੀ ਲਗਾਈ ਹੈ, ਉਹ ਇਸ ਦੇ ਖੁਦ ਜ਼ਿੰਮੇਵਾਰ ਹੋਣਗੇ, ਇਸ ਦੇ ਵਿੱਚ ਸਰਕਾਰ ਦੀ ਕੋਈ ਮੌਜੂਦਗੀ ਨਹੀਂ ਹੈ। ਜਾਂ ਫਿਰ ਉਹਨਾਂ ਨੇ ਕਹਿਣਾ ਹੈ ਕਿ ਪੰਜਾਬ ਦੇ ਕਿਸਾਨਾਂ ਨੇ ਵੱਖ-ਵੱਖ ਸੂਬਿਆਂ ਤੋਂ, ਜਿੱਦਾਂ ਕਿ ਹਰਿਆਣੇ ਤੋਂ ਬੀਜ ਲਿਆ ਲਿਆ ਕੇ ਪੂਸਾ ਚੁਤਾਲੀ ਲਈ ਹੈ ਜਾਂ ਪਾਸੋਂ ਜਾ ਕੇ ਆਪਦਾ ਬੀਜ ਲੈ ਕੇ ਆਏ ਨੇ, ਔਰ ਉਹ ਆਪਣੇ ਜ਼ਿਮੀਂਦਾਰ ਖੁਦ ਜ਼ਿੰਮੇਵਾਰ ਹੋਣਗੇ, ਕਿਉਂਕਿ ਪੰਜਾਬ ਸਰਕਾਰ ਇਸ ਦੀ ਖਰੀਦਦਾਰੀ ਨਹੀਂ ਕਰੇਗੀ। ਉਹ ਆਪੇ ਆਪਦਾ ਬੀਜ ਜਾਂ ਆਪੇ ਆਪਦਾ ਜਿਹੜਾ ਅਨਾਜ ਉਹ ਵੇਚਣਗੇ। ਕਿਸਾਨ ਦੋਸਤੋ, ਆਪਾਂ ਨੂੰ ਇਹ ਗੱਲ ਜ਼ਰੂਰ ਸਮਝਣੀ ਚਾਹੀਦੀ ਹੈ ਕਿ ਸੀਐਮ ਮਾਨ ਨੂੰ ਇਹ ਗੱਲ ਇੰਨੀ ਵੀਡੀਓ ਸ਼ੇਅਰ ਕਰ ਦਿਓ ਕਿ ਉਹਨਾਂ ਤੱਕ ਪਹੁੰਚ ਜਾਏ ਕਿ ਪਿਛਲੀ ਵਾਰੀ ਤੁਸੀਂ ਕਿਹਾ ਸੀ ਕਿ ਪੀ ਆਰ ਛੱਬੀ ਮੈਂ ਖਰੀਦਾਂਗਾ, ਉਸ ਦੇ ਵਿੱਚ ਟੁੱਟ ਫੁੱਟ ਕਰਕੇ ਤੋੜ ਮਰੋੜ ਕੇ ਰੇਟ ਸਾਨੂੰ ਦਿੱਤੇ ਗਏ। ਉਸ ਤੋਂ ਬਾਅਦ ਪੀ ਆਰ ਇੱਕ ਸੌ ਇਕੱਤੀ ਤੁਸੀਂ ਐਡੀ ਸੋਹਣੀ ਵੈਰਾਈਟੀ ਕੱਢੀ ਆ, ਚੰਗਾ ਝਾੜ ਸੀ, ਇਹਦੇ ਤੋਂ ਰੇਟ ਤੋੜ ਮਰੋੜ ਕੇ ਤੁਸੀਂ ਸੈਲਰਾਂ ਵੱਲੋਂ ਡਿਸਾਈਡ ਨਹੀਂ ਕੀਤਾ ਗਿਆ, ਸਿਰਫ ਜ਼ਿਮੀਂਦਾਰ ਦਾ ਰੇਟ ਘਟਾ ਕੇ ਫਸਲ ਚੁੱਕੀ ਗਈ। ਜੇਕਰ ਹੁਣ ਤੁਸੀਂ ਪਿਛਲੀ ਵਾਰੀ ਕਿਹਾ ਸੀ ਕਿ ਅਸੀਂ ਪੀਲੀ ਪੂਸਾ ਦੀ ਅਲਟਰਨੇਟ ਕਢਾ ਰਹੇ ਹਾਂ, ਪੀਲੀ ਪੂਸਾ ਜਾਂ ਪੂਸਾ ਚੁਤਾਲੀ ਪਿਛਲੀ ਵਾਰੀ ਪੰਜਾਬ ਦੇ ਕਿਸਾਨਾਂ ਨੇ ਨਹੀਂ ਲਾਈ ਸੀ, ਕਿਸਾਨ ਸਰਕਾਰ ਦੇ ਨਾਲ ਖੜਾ ਸੀਗਾ, ਅੱਜ ਵੀ ਖੜਾ ਹੈ, ਅੱਗੇ ਵੀ ਖੜੂਗਾ। ਔਰ ਇਸ ਦਾ ਕਾਰਨ ਇਹ ਹੈ ਕਿ ਜਿੱਦਾਂ ਗੌਰਮੈਂਟ, ਸਾਡੀ ਸਰਕਾਰ ਸਾਨੂੰ ਕਹਿ ਰਹੀ ਹੈ ਕਿਸਾਨ ਕਰਨ ਨੂੰ ਤਿਆਰ ਹੈ, ਲੇਕਿਨ ਉਹਨੂੰ ਹੱਲ ਨਿਕਲਣਾ ਚਾਹੀਦਾ, ਉਸ ਨੂੰ ਧੋਖੇ 'ਚ ਨਾ ਰੱਖਿਆ ਜਾਵੇ, ਕਿਉਂਕਿ ਉਹ ਚੀਜ਼ਾਂ ਸੈਲਰ ਵਾਲੇ ਨੇ ਜਿਹੜੀਆਂ ਲਿੱਤੀ ਸੀਗੀ ਉਸ ਦਾ ਉਹ ਹੋਇਆ ਉਲਟ, ਕਿਉਂਕਿ ਹਾਈਬ੍ਰਿਡ ਸੀਗੀਆਂ, ਉਹ ਉਹ ਨਹੀਂ ਲਿੱਤੀ ਗਈ ਕਿਉਂਕਿ ਉਸ ਦੇ ਵਿੱਚ ਟੁੱਟ ਜ਼ਿਆਦਾ ਆਉਂਦੀ ਹੈ। ਜੇਕਰ ਪੀ ਆਰ ਇੱਕ ਸੌ ਛੱਬੀ ਸੀ, ਇੱਕ ਸੈੱਲ ਜ਼ਿਆਦਾ ਆਈ ਹੈ ਤੇ ਛੱਡਦੀ ਨਹੀਂ। ਪੀ ਆਰ ਇੱਕ ਸੌ ਇਕੱਤੀ ਹੈ, ਇਸ ਦਾ ਵੀ ਤੁਸੀਂ ਕਹੇ ਵੀ ਚੋਲ ਟੁੱਟਦਾ। ਹੁਣ ਜੇਕਰ ਅੱਜ ਉਹ ਵੈਰਾਈਟੀਆਂ ਤੁਸੀਂ ਉਹ ਬੈਨ ਕਰੀਆਂ ਨੇ ਜੋ ਜੱਟ ਜ਼ਿਮੀਂਦਾਰ ਲਾ ਰਹੇ ਨੇ, ਜਿਨ੍ਹਾਂ 'ਚ ਪ੍ਰੋਫਿਟ ਆ ਰਿਹਾ, ਉਹ ਜਿਨ੍ਹਾਂ 'ਚ ਕਿਸਾਨ ਨੂੰ ਚਾਰ ਪੈਸੇ ਆਉਂਦੇ ਨੇ, ਉਹਨਾਂ ਤੇ ਤਾਂ ਤੁਸੀਂ ਦੇਖੋ ਇਕਜੁੱਟ ਹੋ ਕੇ ਉਹ ਚੀਜ਼ ਤੇ ਕਰ ਰਹੇ ਹੋ ਪਾਬੰਦੀ, ਕਿਉਂਕਿ ਆਪਾਂ ਨੂੰ ਇਹ ਪਤਾ ਹੈਗਾ ਪੀਲੀ ਪੂਸਾ, ਪੂਸਾ ਚੁਤਾਲੀ ਇਹ ਕਿਸਮਾਂ ਬਾਜ਼ਾਰ ਦੇ ਵਿੱਚ ਸੈਲਰਾਂ ਵਾਲਿਆਂ ਨੇ ਖੁਸ਼ ਹੋ ਕੇ ਲਈਆਂ ਨੇ, ਕਿਉਂਕਿ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਟੁੱਟ ਨਹੀਂ ਲਈ ਸੀਗੀ, ਕੋਈ ਇਹਦੇ 'ਚ ਕਾਟ ਨਹੀਂ ਕੱਟੀ ਗਈ ਸੀਗੀ। ਫਿਰ ਜ਼ਿਮੀਂਦਾਰ ਕਿਸਾਨ ਵਿਚਾਰਾ ਤਾਂ ਉਹੀ ਚੀਜ਼ ਲਾਊਗਾ ਨਾ ਜਿੱਥੇ ਉਹਦੀ ਫਸਲ ਚਾਰ ਰੁਪਏ ਵੱਧ ਦੇਊਗੀ। ਔਰ ਇਸ ਦੇ ਨਾਲ ਨਾਲ ਇਹ ਵੀਡੀਓ ਨੂੰ ਤੁਸੀਂ ਇੰਨੀ ਸ਼ੇਅਰ ਕਰ ਦਿਓ ਕਿਉਂਕਿ ਹਰੇਕ ਕਿਸਾਨ ਜਥੇਬੰਦੀਆਂ ਤੱਕ, ਹਰੇਕ ਕਿਸਾਨ ਵੀਰ ਤੱਕ ਇਹ ਵੀ ਵੀਡੀਓ ਪਹੁੰਚਣੀ ਚਾਹੀਦੀ ਹੈ, ਕਿਉਂਕਿ ਇਸ ਦਾ ਕੋਈ ਨਾ ਕੋਈ ਹੱਲ ਨਿਕਲ ਸਕੇ। ਕਿਉਂਕਿ ਉਹਨਾਂ ਨੇ ਕਿਉਂਕਿ ਕਿਸਾਨਾਂ ਨੇ ਕੁਛ ਨਾ ਕੁਛ ਆਪ ਨੂੰ ਤੁਹਾਨੂੰ ਪਤਾ ਇਸ ਵਾਰੀ ਇੰਨੀ ਬੀਜ ਦੀ ਕਿੱਲਤ ਹੋਈ ਹੈ, ਕਿਉਂਕਿ ਬਾਹਰੋਂ ਜਾ ਕੇ ਢਾਈ ਢਾਈ ਸੌ ਰੁਪਈਏ, ਤਿੰਨ ਤਿੰਨ ਸੌ ਰੁਪਈਏ ਉਹਨਾਂ ਨੇ ਪੂਸਾ ਚੁਤਾਲੀ ਪੀਲੀ ਪੂਸਾ ਦਾ ਸੀਡ ਜਾ ਕੇ ਲਿਆਂਦਾ, ਕਿਉਂਕਿ ਕਿਸਾਨ ਆਵਦੀ ਮਿਹਨਤ ਪਲੱਸ 'ਚ ਹੋ ਸਕੇ।
ਜੋ ਕਿਸਾਨ ਵੀਰ ਆਪਣੀ ਵੀਡੀਓ ਪਹਿਲੀ ਵਾਰੀ ਦੇਖ ਰਿਹਾ ਹੈ, ਉਹ ਬੈਲ ਨੋਟੀਫਿਕੇਸ਼ਨ ਔਨ ਕਰੇ, ਸਬਸਕ੍ਰਾਈਬਰ ਕਰੇ ਚੈਨਲ ਨੂੰ, ਕਿਉਂਕਿ ਨਵੀਆਂ ਖਾਦਾਂ ਬੀਜਾਂ ਬਾਰੇ, ਨਵੀਆਂ ਸਕੀਮਾਂ, ਸਰਕਾਰ ਦੀਆਂ ਸਕੀਮਾਂ ਬਾਰੇ ਇਹਨੂੰ ਟੋਟਲ ਦੀ ਟੋਟਲ ਜਾਣਕਾਰੀ ਮਿਲ ਸਕੇ। ਠੀਕ ਹੈ ਕਿਸਾਨ ਦੋਸਤੋ, ਇਸ ਵੀਡੀਓ ਦੇ ਵਿੱਚ ਤੁਸੀਂ ਆਪਣਾ ਸਲਾਹ ਮਸ਼ਵਰਾ ਜ਼ਰੂਰ ਦਿਓ, ਕਮੈਂਟ ਰਾਹੀਂ ਅਸੀਂ ਤੁਹਾਡਾ ਰਿਪਲਾਈ ਜ਼ਰੂਰ ਦਿਆਂਗੇ, ਕਿਉਂਕਿ ਅਸੀਂ ਤੁਹਾਡੇ ਰਿਪਲਾਈ ਦਾ, ਤੁਹਾਡੇ ਪ੍ਰਸ਼ਨ ਦਾ ਅਸੀਂ ਵੇਟ ਕਰਾਂਗੇ, ਇੰਤਜ਼ਾਰ ਕਰਾਂਗੇ, ਕਿਉਂਕਿ ਵੱਧ ਤੋਂ ਵੱਧ ਜ਼ਿਮੀਂਦਾਰ ਤੱਕ ਆਪਾਂ ਇਹ ਜਾਣਕਾਰੀ ਪਹੁੰਚਾ ਸਕੀਏ। ਠੀਕ ਹੈ ਕਿਸਾਨ ਦੋਸਤੋ, ਮਿਹਰਬਾਨੀ, ਸ਼ੁਕਰੀਆ, ਧੰਨਵਾਦ।